ਓ ਸਿੰਘ ਕਿਲੇ ਚੋਂ ਨਿਕਲਿਆ ਤੇ ਵੜਿਆ ਵਿੱਚ ਮੈਦਾਨ, ਉਹਦੀ ਚੰਡੀ ਲਿਸ਼ਕਾ ਮਾਰਦੀ ਮਾਰਦੀ ਜਿਉਂ ਬਿਜਲੀ ਵਿੱਚ ਅਸਮਾਨ। ਵੈਰੀ ਥਰ ਥਰ ਕੰਬਦੇ, ਭੱਜੇ ਭੇਡਾਂ ਵਾਂਗੂ ਜਾਣ, ਜਿਉਂ ਸ਼ੇਰ ਬੁੱਕੇ ਵਿੱਚ ਜੰਗਲੀ ਜੰਗਲੀ, ਪੈ ਜੀ ਦੀ ਜਾਨ ਬਚਾਣ।
ਮਾਝਾ ਪੰਜਾਬ ਦੇ ਗੁਰਮੁਖਾਂ ਵੱਲੋਂ ਸਵੇਰੇ ਪੰਜ ਵਜੇ ਗੱਤਕਾ ਕਲਾਸ ਔਰ ਸ਼ਾਮ ਨੂੰ ਗੁਰਬਾਣੀ ਸੰਥਿਆ ਦਾ ਉਪਰਾਲਾ, ਬੱਚਿਆਂ ਨੂੰ ਨਾਮ ਦੀ ਠੰਡ, ਤੰਦਰੁਸਤ ਸਰੀਰ, ਸ਼ਰਦਾਈਆਂ ਔਰ ਸਵੇਰੇ ਤੜਕੇ ਉੱਠਣ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਕਿ ਬੱਚੇ ਜਿਹੜੇ ਚੰਗੀ ਆਦਤਾਂ ਪਾਉਣ। ਅਸੀਂ ਚਾਹੁੰਦੇ ਹਾਂ ਆਲ ਓਵਰ ਦੀ ਵਰਲਡ ਵਸਦੇ ਗੁਰਮੁਖ ਗੁਰੂ ਦੇ ਪਿਆਰੇ ਇਹ ਉਪਰਾਲਾ ਕਰਨ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ, ਆਪਣੇ ਨਵੀਂ ਪੂਰ ਨੂੰ ਚੰਗੇ ਰਸਤੇ ਪਾ ਸਕੀਏ, ਤਾਂ ਕਿ ਇਹ ਚੰਗੀ ਤਰੱਕੀਆਂ ਕਰ ਸਕਣ।
ਫੌਜਾਂ ਰੱਖਿਓ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਸਦਾ ਕਾਲੀ ਅਕਾਲ, ਕਾਲੀ ਅਕਾਲ। ਸਤਿ।